ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਹੁਣ ਇੱਕ ਨਵਾਂ ਫਰਮਾਨ ਜਾਰੀ ਕੀਤਾ ਗਿਆ ਕਿ ਜਿਹੜੇ ਨਿਸ਼ਾਨ ਸਾਹਿਬ ਨੇ, ਉਹਨਾਂ ਦਾ ਜਿਹੜਾ ਕੱਪੜਾ ਹੈ ਉਸ ਦਾ ਰੰਗ ਹੁਣ ਬਦਲ ਲਿਆ ਜਾਵੇਗਾ। ਹਾਲਾਂਕਿ ਸਮੇਂ ਦਰ ਸਮੇਂ ਜਿਸ ਤਰ੍ਹਾਂ ਇਹ ਰੰਗ ਸੀ ਇਹ ਕੇਸਰੀ ਦੇ ਵਿੱਚ ਤਬਦੀਲ ਹੋਇਆ ਤੇ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਨਵਾਂ ਹੁਕਮ ਜਾਰੀ ਕੀਤਾ ਗਿਆ ਕਿ ਜਿਹੜੇ ਸ਼੍ਰੀ ਨਿਸ਼ਾਨ ਸਾਹਿਬ ਨੇ, ਉਹਨਾਂ ਦਾ ਜਿਹੜਾ ਕੱਪੜਾ ਹੈ ਉਸ ਦਾ ਜਿਹੜਾ ਰੰਗ ਹੈ ਜਾਂ ਤਾਂ ਬਸੰਤੀ ਹੋਵੇਗਾ ਜਾਂ ਫਿਰ ਸੁਰਮਈ ਨੀਲਾ ਹੋਵੇਗਾ। ਤੇ ਇਸ ਸਮੇਂ ਅਸੀਂ ਗੁਰਦੁਆਰਾ ਸ਼੍ਰੀ ਦੁਖਨਿਵਾਰਨ ਸਾਹਿਬ ਪਟਿਆਲਾ ਦੇ ਵਿੱਚ ਮੌਜੂਦ ਹਾਂ ਤੇ ਪਿੱਛੇ ਮੇਰੇ ਸ਼੍ਰੀ ਨਿਸ਼ਾਨ ਸਾਹਿਬ ਝੂਲ ਰਹੇ ਨੇ ਤੇ ਸ਼੍ਰੀ ਨਿਸ਼ਾਨ ਸਾਹਿਬ ਦਾ ਜਿਹੜਾ ਕੱਪੜਾ ਹੈ ਉਹ ਅਜੇ ਕੇਸਰੀ ਹੈ। ਹਾਲਾਂਕਿ ਪ੍ਰਬੰਧਕਾਂ ਦੇ ਨਾਲ ਜਿਸ ਤਰ੍ਹਾਂ ਗੱਲਬਾਤ ਹੋਈ ਹੈ, ਉਹਨਾਂ ਦਾ ਕਹਿਣਾ ਹੈ ਕਿ ਜਦੋਂ ਜਿਹੜੇ ਪੱਤਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਗੁਰੂ ਘਰਾਂ ਨੂੰ ਭੇਜੇ ਗਏ ਨੇ, ਉਹ ਜਦੋਂ ਪਹੁੰਚ ਜਾਣਗੇ ਉਸ ਤੋਂ ਬਾਅਦ ਜਿਹੜੀ ਇਹ ਪ੍ਰਕਿਰਿਆ ਇਹ ਸ਼ੁਰੂ ਕਰ ਦਿੱਤੀ ਜਾਵੇਗੀ। ਹਾਲਾਂਕਿ ਜੇ ਪੂਰੇ ਦੇਸ਼ ਦੀ ਗੱਲ ਕੀਤੀ ਜਾਵੇ ਤਾਂ ਪੂਰੇ ਦੇਸ਼ ਦੇ ਵਿੱਚ ਕਈ ਥਾਵਾਂ ਦੇ ਉੱਤੇ ਜਿਹੜੇ ਗੁਰੂ ਘਰ ਨੇ ਉਹਨਾਂ ਦੇ ਵਿੱਚ ਜਿਹੜਾ ਸ਼੍ਰੀ ਨਿਸ਼ਾਨ ਸਾਹਿਬ ਦਾ ਜਿਹੜਾ ਕੱਪੜਾ ਸੀ ਉਹ ਬਦਲਣਾ ਸ਼ੁਰੂ ਕਰ ਦਿੱਤਾ ਗਿਆ। ਕਈ ਥਾਵਾਂ ਦੇ ਉੱਤੇ ਹੁਣ ਕੇਸਰੀ ਦੀ ਥਾਂ ਸੁਰਮਈ ਨੀਲਾ ਕੱਪੜਾ ਜਾਂ ਫਿਰ ਕੇਸਰੀ ਦੀ ਥਾਂ ਫਿਰ ਹੁਣ ਜਿਹੜਾ ਬਸੰਤੀ ਕੱਪੜਾ ਹੈ ਉਹ ਹੁਣ ਝੂਲਣਾ ਸ਼ੁਰੂ ਹੋ ਗਿਆ ਤੇ ਹੁਣ ਸਾਰੇ ਗੁਰੂ ਘਰਾਂ ਦੇ ਵਿੱਚ ਕੇਸਰੀ ਤੋਂ ਬਦਲ ਕੇ ਜਾਂ ਤਾਂ ਜਿਹੜੇ ਸ਼੍ਰੀ ਨਿਸ਼ਾਨ ਸਾਹਿਬ ਨੇ ਉਹਨਾਂ ਦਾ ਕੱਪੜਾ ਸੁਰਮਈ ਨੀਲਾ ਨਜ਼ਰ ਆਵੇਗਾ ਜਾਂ ਫਿਰ ਬਸੰਤੀ ਕਲਰ ਦਾ ਜਿਹੜਾ ਕੱਪੜਾ ਹੈ ਉਹ ਨਜ਼ਰ ਆਵੇਗਾ। ਤੇ ਪੰਥ ਮਹਾਰਾਜ ਕੇ ਨਿਸ਼ਾਨ ਹੁੰਦੇ ਨੇ ਜਿਹੜੇ ਇਹ ਝੂਲ ਦੇ ਨਿਸ਼ਾਨ ਨੇ ਤੇ ਇਹਨਾਂ ਦਾ ਹੁਣ ਰੰਗ ਹੈ ਤਬਦੀਲ ਕੀਤਾ ਜਾਵੇਗਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਇਹ ਫਰਮਾਨ ਬੀਤੇ ਕਈ ਦਿਨ ਪਹਿਲਾਂ ਜਾਰੀ ਕਰ ਦਿੱਤਾ ਗਿਆ ਤੇ ਹੁਣ ਗੁਰੂ ਘਰਾਂ ਦੇ ਵਿੱਚ ਜਿਹੜੀ ਕਮੇਟੀਆਂ ਬਣੀ ਹੋਈਆਂ ਨੇ ਉਹਨਾਂ ਨੂੰ ਇਹ ਜਿਹੜੇ ਪੱਤਰ ਨੇ ਜਦੋਂ ਉਹ ਪਹੁੰਚਣਗੇ ਉਸ ਤੋਂ ਬਾਅਦ ਇਹ ਸਾਰੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਜਾਵੇਗੀ। ਹਾਲਾਂਕਿ ਹੌਲੋਂ ਹੌਲੋਂ ਹੁਣ ਜਿਹੜਾ ਇਹ ਕੇਸਰੀ ਰੰਗ ਹੈ ਇਸ ਤੋਂ ਹੁਣ ਤਬਦੀਲੀ ਆਵੇਗੀ, ਜਾਂ ਤਾਂ ਬਸੰਤੀ ਦੇ ਵਿੱਚ ਜਾਂ ਫਿਰ ਕੇਸਰੀ ਦੀ ਥਾਂ ਜਿਹੜਾ ਸੁਰਮਈ ਨੀਲਾ ਰੰਗ ਹੈ ਉਹ ਨਜ਼ਰ ਆਵੇਗਾ। ਕਿਉਂਕਿ ਸਮੇਂ ਦਰ ਸਮੇਂ ਜਿਹੜਾ ਇਹ ਰੰਗ ਸੀ ਪਹਿਲਾਂ ਦੱਸਿਆ ਜਾਂਦਾ ਕਿ ਬਸੰਤੀ ਹੁੰਦਾ ਸੀ, ਉਸ ਤੋਂ ਬਾਅਦ ਬਦਲਦਾ ਗਿਆ ਤੇ ਫਿਰ ਕੇਸਰੀ ਹੋਇਆ ਤੇ ਹੁਣ ਕੇਸਰੀ ਨੂੰ ਬਦਲ ਕੇ ਬਸੰਤੀ ਤੇ ਸੁਰਮਈ ਨੀਲੇ ਦੇ ਵਿੱਚ ਬਦਲ ਦਿੱਤਾ ਗਿਆ। ਤੋਂ ਅਸੀਂ ਜਿਸ ਗੁਰੂ ਘਰ ਦੀ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਸ ਗੁਰੂ ਘਰ ਦੇ ਵਿੱਚ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਾਂ ਤਾਂ ਬਸੰਤੀ ਕਲਰ ਹੁੰਦਾ ਹੈ ਜਾਂ ਜਾਂ ਫਿਰ ਨੀਲਾ ਜਿਹੜਾ ਸੁਰਮਈ ਰੰਗ ਹੈ ਉਹ ਨਜ਼ਰ ਆਵੇਗਾ। ਤੇ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਇਹ ਪੂਰੇ ਦੇਸ਼ਾਂ ਵਿਦੇਸ਼ਾਂ ਤੱਕ ਇਹ ਫਰਮਾਨ ਜਾਰੀ ਕਰ ਦਿੱਤਾ ਗਿਆ ਤੇ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੰਡਰ ਜਿਹੜੇ ਗੁਰੂ ਘਰ ਆਉਂਦੇ ਨੇ ਪੰਜਾਬ ਦੇ ਵਿੱਚ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਡਰ ਨੇ ਗੁਰੂ ਘਰ, ਉਹਨਾਂ ਦੇ ਵਿੱਚ ਜਿਸ ਤਰ੍ਹਾਂ ਹੁਣ ਪੱਤਰ ਜਾਰੀ ਕੀਤੇ ਗਏ ਨੇ ਤੇ ਉਹਨਾਂ ਦੇ ਵਿੱਚ ਹੌਲੀ ਹੌਲੀ ਹੁਣ ਤਬਦੀਲੀ ਆਣੀ ਵੀ ਸ਼ੁਰੂ ਹੋ ਜਾਵੇਗੀ। ਸੋ ਕੈਮਰਾਮੈਨ ਪ੍ਰਵੀਨ ਦੇ ਨਾਲ ਜਰਨਲਿਸਟ ਚਰਨਜੀਤ ਸਿੰਘ ਚੰਨੀ, ਪਟਿਆਲਾ।